Swarn Singh Tehna ਜੀ, ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ।
ਬੜੀ ਮਿਹਰਬਾਨੀ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ
ਜੀ। ਤੇ ਪੰਜਾਬ ਦੇ ਕਿਸਾਨਾਂ ਨੇ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੇ ਘਰਾਂ ਦਾ ਘਿਰਾਅ ਕਰਨਾ ਸ਼ੁਰੂ ਕਰ ਦਿੱਤਾ ਜੀ।
ਬਿਲਕੁਲ ਜੀ, ਬਿਲਕੁਲ। ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਨਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਘਰਾਂ ਦਾ ਅੱਜ ਪੰਜਾਬ ਦੇ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ, ਘਿਰਾਓ ਕੀਤਾ ਗਿਆ, ਪ੍ਰਦਰਸ਼ਨ ਕੀਤਾ ਗਿਆ ਉਹਨਾਂ ਦੇ ਘਰਾਂ ਦੇ ਮੂਹਰੇ। ਇਹ ਕਿਉਂ ਕੀਤਾ ਗਿਆ? ਇਹ ਇਸ ਕਰਕੇ ਕੀਤਾ ਗਿਆ ਕਿਉਂਕਿ ਪਿਛਲੇ ਦਿਨੀ ਭਗਵੰਤ ਮਾਨ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਜਾਓ ਯਾਰ, ਤੁਸੀਂ ਜੇ ਧਰਨਾ ਲਾਉਣਾ ਲਾ ਲਓ, ਮੈਨੂੰ ਕੋਈ ਪਰਵਾਹ ਨਹੀਂ, ਜਿਹੜੀਆਂ ਪਹਿਲਾਂ ਵੀ ਮੰਗਾਂ ਮੰਨੀਆਂ ਸੀ ਮੈਂ ਉਹ ਵੀ ਰੱਦ ਕਰਦਾ। ਫਿਰ ਇਹ ਗੱਲ ਕਹੀ ਸੀ ਵੀ ਤੁਸੀਂ ਕਿਹੜਾ ਇੱਕ ਦੋ ਆ, ਤੁਸੀਂ ਐਦਾਂ ਹੋ, ਕਈ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਸੀ। ਫਿਰ ਕਿਸਾਨ ਚੰਡੀਗੜ੍ਹ ਨਹੀਂ ਜਾਣ ਦਿੱਤੇ ਤੇ ਉਹਨਾਂ ਨੂੰ ਰਾਹ ਦੇ ਵਿੱਚ ਹੀ ਉਹਨਾਂ ਨੂੰ ਰੋਕ ਲਿਆ ਗਿਆ ਤੇ ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਥਾਣੇ ਪਹੁੰਚਾ ਦਿੱਤਾ ਗਿਆ ਤੇ ਕਈ ਕੁਝ ਪਿਛਲੇ ਦਿਨੀ ਹੋਇਆ ਸੀਗਾ। ਉਸ ਦਿਨ ਕਿਸਾਨਾਂ ਨੇ ਮਹੱਤਵਪੂਰਨ ਮੀਟਿੰਗ ਦੇ ਵਿੱਚ ਇਹ ਗੱਲ ਕਹੀ ਸੀ ਕਿ ਅਸੀਂ ਆਉਂਦੇ ਦਿਨਾਂ ਦੇ ਵਿੱਚ ਤੇ ਫਿਰ ਆਹ ਮੋਰਚਾ ਖੋਲਾਂਗੇ, ਤੇ ਅੱਜ ਕਿਸਾਨਾਂ ਨੇ ਫਿਰ ਇਹ ਮੋਰਚਾ ਖੋਲ੍ਹਿਆ ਤੇ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ। ਕਿਸਾਨਾਂ ਨੇ ਇਹ ਗੱਲ ਕਹੀ ਹੈ ਕਿ ਭਗਵੰਤ ਮਾਨ ਬੀਜੇਪੀ ਦੀ ਬੋਲੀ ਬੋਲ ਰਿਹਾ। ਭਗਵੰਤ ਮਾਨ ਦੇ ਵੱਲੋਂ ਇਸ ਵੇਲੇ ਬੀਜੇਪੀ ਦੇ ਵਿੱਚ ਆਪਣੇ ਆਕਾਵਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੋਰ ਉਹ ਕਰਨ ਜੀ, ਇਸ ਤੋਂ ਇਲਾਵਾ ਕੁਝ ਹੈ ਨਹੀਂਗਾ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਫਿਲਹਾਲ ਗੱਲ ਇਹ ਆ ਕਿ ਆਮ ਆਦਮੀ ਪਾਰਟੀ ਦੇ ਪ੍ਰਤੀ ਕਿਸਾਨ ਵਰਗ ਦਾ ਨਜ਼ਰੀਆ ਬਦਲਿਆ ਜੀ।
ਹੂੰ ਹੂੰ ਤੇ ਉਧਰਲੇ ਪਾਸੇ ਲੁਧਿਆਣਾ ਦੇ ਵਿੱਚ ਇੱਕ ਜੀ ਧਮਾਕਾ ਹੋਇਆ ਸੀ ਤੇ ਬਿਲਡਿੰਗ ਡਿੱਗ ਪਈ ਸੀ, ਕਹਿੰਦੇ ਇੱਕ ਹੋਰ ਲਾਸ਼ ਉਸ ਦੇ ਥੱਲਿਓਂ ਕੱਢੀ ਗਈ ਹੈ।
ਬਿਲਕੁਲ ਜੀ, ਬਿਲਕੁਲ। ਪਿਛਲੇ ਦਿਨੀ ਨਾ ਇਹ ਧਮਾਕਾ ਹੋਇਆ ਸੀਗਾ, ਇਹ ਬਿਲਡਿੰਗ ਡਿੱਗ ਪਈ ਸੀ। ਬਿਲਡਿੰਗ ਡਿੱਗਣ ਦੇ ਕਰਕੇ ਤੇ ਦੋ ਬੰਦਿਆਂ ਦੀ ਮੌਤ ਦੀ ਤਾਂ ਪਹਿਲਾਂ ਖਬਰ ਆਈ ਸੀ ਤੇ ਤੀਜੇ ਦੀ ਲਾਸ਼ ਅੱਜ ਮਿਲ ਗਈ ਆ। ਯਾਨੀ ਕਿ ਇੱਥੇ ਜੀ ਹੁਣ ਤੱਕ ਕੁੱਲ ਤਿੰਨ ਲੋਕਾਂ ਦੀਆਂ ਲਾਸ਼ਾਂ ਮਿਲ ਚੁੱਕੀਆਂ ਤੇ ਬੜੀ ਇਹ ਦੁਖਦਾਈ ਖਬਰ ਸੀਗੀ। ਅਠਤਾਲੀ ਘੰਟੇ ਲੰਘਣ ਤੋਂ ਬਾਅਦ ਵੀ ਰੈਸਕਿਊ ਚੱਲ ਰਿਹਾ, ਬਚਾਅ ਕਾਰਜ ਚੱਲ ਰਹੇ ਆ। ਅੱਠ ਲੋਕਾਂ ਨੂੰ ਜਿਉਂਦੇ ਬਾਹਰ ਕੱਢਿਆ ਗਿਆ, ਤਿੰਨ ਲੋਕਾਂ ਦੀ ਮਲਬੇ ਥੱਲੇ ਦੱਬਣ ਕਰਕੇ ਮੌਤ ਹੋ ਗਈ ਆ ਤੇ ਅੱਜ ਇੱਕ ਹੋਰ ਲਾਸ਼ ਬਰਾਮਦ ਕੀਤੀ ਗਈ ਆ। ਪਹਿਲੇ ਦਿਨ ਜਤਿੰਦਰ ਨਾਂ ਦੇ ਵਿਅਕਤੀ ਦੀ ਲਾਸ਼ ਮਿਲੀ ਸੀ, ਫਿਰ ਉਸ ਤੋਂ ਬਾਅਦ ਬੰਟੀ ਦੀ ਮਿਲੀ ਸੀ ਤੇ ਅੱਜ ਇੱਕ ਤੀਜੇ ਹੋਰ ਬੰਦੇ ਦੀ ਮਿਲ ਗਈ ਲਾਸ਼। ਤੇ ਪੁਲਿਸ ਦੇ ਵੱਲੋਂ ਬਿਲਡਿੰਗ ਦੇ ਮਾਲਕ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਤੇ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਦੀ ਮਦਦ ਕਰਾਂਗੇ, ਇਹ ਸਰਕਾਰ ਨੇ ਗੱਲ ਕਹੀ ਆ। ਲੁਧਿਆਣੇ ਦੀ ਇਹ ਖਬਰ ਆ, ਫੋਕਲ ਪੁਆਇੰਟ ਵੱਲੋਂ ਖਬਰ ਆਈ ਸੀ, ਇੱਥੇ ਇੱਕ ਬਿਲਡਿੰਗ ਡਿੱਗ ਪਈ ਸੀਗੀ, ਜਿਹੜੀ ਫੈਕਟਰੀ ਆ ਉਹ ਡਿੱਗੀ ਸੀ
ਜੀ। ਤੇ ਉਧਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੀ ਵਿਰੋਧ ਵਿੱਚ ਦਸਤਾਰਬੰਦੀ ਦੀ ਖਬਰ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਆਪਾਂ ਜਾਣਦੇ ਕਿ ਪਿਛਲੇ ਦਿਨੀ ਜਿਸ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਤੋਂ ਜਿਹੜੇ ਜਥੇਦਾਰ ਸਾਹਿਬਾਨ ਆ ਉਹ ਹਟਾਏ ਗਏ ਆ, ਉਹਦੇ ਉੱਤੇ ਬੜੀ ਕਿੰਤੂ ਹੋਈ, ਬਹੁਤ ਸਾਰਾ ਕੁਝ ਇਹਦੇ ਬਾਰੇ ਹੁਣ ਤੱਕ ਚੱਲਿਆ, ਬੜੀਆਂ ਗੱਲਾਂ ਹੁਣ ਤੱਕ ਹੋ ਗਈਆਂ। ਸੋ ਪਹਿਲੀ ਗੱਲ ਤਾਂ ਇਹ ਜੀ ਕਿ ਜਿਹੜੇ ਇਹ ਤਿੰਨ ਜਥੇਦਾਰ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਬਦਲੇ ਗਏ ਆ, ਪਹਿਲਾਂ ਗਿਆਨੀ ਹਰਪ੍ਰੀਤ ਸਿੰਘ, ਫਿਰ ਇੱਕੋ ਦਿਨ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ।
ਇਹਨਾਂ ਤਿੰਨਾਂ ਦੀ ਥਾਂ ਦੇ ਉੱਤੇ ਹੋਰ ਨਿਯੁਕਤੀਆਂ ਹੋਈਆਂ। ਕੁਲਦੀਪ ਸਿੰਘ ਗੜਗੱਜ ਨੇ ਜਿਹੜੇ ਉਹ ਬਣਾਏ ਗਏ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ। ਉਹਨਾਂ ਨੇ ਅੱਜ ਸਵੇਰੇ ਢਾਈ ਵਜੇ ਦੇ ਕਰੀਬ ਹੀ ਜਿਹੜੀ ਆ ਉਹ ਜਾ ਕੇ ਉੱਥੇ ਆਪਦਾ ਰੁਤਬਾ, ਆਪਦਾ ਅਹੁਦਾ ਸਾਂਭ ਲਿਆ, ਜਾਂ ਕਹਿ ਲਈਏ ਤਾਜਪੋਸ਼ੀ ਉਹਨਾਂ ਦੀ ਹੋ ਗਈ ਆ। ਕਿਉਂਕਿ ਇਹ ਗੱਲ ਕਹੀ ਸੀ ਵੱਖ-ਵੱਖ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਕਿ ਭਾਈ ਸਾਨੂੰ ਜਥੇਦਾਰ ਮਨਜ਼ੂਰ ਨਹੀਂ, ਅਸੀਂ ਦਿਨ ਦੇ ਵੇਲੇ ਵੱਧ ਤੋਂ ਵੱਧ ਵਹੀਰਾਂ ਘੱਤ ਕੇ ਪਹੁੰਚਾਂਗੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸਾਨੂੰ ਜਥੇਦਾਰ ਪ੍ਰਵਾਨ ਨਹੀਂ। ਉਹਨਾਂ ਨੇ ਤੜਕੇ ਤੜਕੇ ਜਿਹੜਾ ਉਹ ਰੁਤਬਾ ਸੰਭਾਲ ਲਿਆ ਜੀ। ਉਸ ਤੋਂ ਬਾਅਦ ਦੁਪਹਿਰ ਦੇ ਵੇਲੇ ਆਏ ਜੀ ਦਰਬਾਰ ਸਾਹਿਬ ਦੇ ਵਿੱਚ, ਤੇ ਦਰਬਾਰ ਸਾਹਿਬ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਭਾਂਡੇ ਜਿਹੜੇ ਮਾਂਜੇ ਆ, ਹੋਰ ਸੇਵਾ ਕੀਤੀ ਆ, ਕਿਉਂਕਿ ਇਹ ਅਕਾਲ ਤਖਤ ਸਾਹਿਬ ਦੇ ਤੇ ਕਾਰਜਕਾਰੀ ਜਥੇਦਾਰ ਐਡੀਸ਼ਨਲ ਚਾਰਜ ਇਹਨਾਂ ਨੂੰ ਇਹ ਵੀ ਦਿੱਤਾ ਗਿਆ। ਸੋ ਇਹ ਮਤਲਬ ਦੋ ਤਖਤਾਂ ਨੂੰ ਇਹ ਸੰਭਾਲਣਗੇ। ਉਧਰ ਪਤਾ ਲੱਗਾ ਜੀ ਬਾਬਾ ਟੇਕ ਸਿੰਘ ਜਿਹੜੇ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਬਣਾਏ ਗਏ ਜਥੇਦਾਰ, ਉਹਨਾਂ ਦੀ ਵੀ ਵਿਰੋਧਤਾ ਹੋ ਰਹੀ ਆ, ਕਿਉਂਕਿ ਜਿਹੜੀਆਂ ਪੰਥਕ ਜਥੇਬੰਦੀਆਂ ਖਾਸ ਕਰਕੇ ਕੁਝ ਕੁ ਜਿਹੜੀਆਂ ਸੰਪਰਦਾਵਾਂ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਿਸੇ ਨੂੰ ਵੀ ਭਰੋਸੇ ਦੇ ਵਿੱਚ ਲਏ ਤੋਂ ਬਿਨਾਂ ਇਹ ਫੈਸਲਾ ਕੀਤਾ ਗਿਆ, ਇਸ ਕਰਕੇ ਅਸੀਂ ਉਹਨਾਂ ਨੂੰ ਜਥੇਦਾਰ ਮੰਨਦੇ ਹੀ ਨਹੀਂ ਜੀ।
ਮਾਮਲਾ ਉਲਝ ਗਿਆ ਲੱਗਦਾ ਜੀ ਕਾਫੀ ਜ਼ਿਆਦਾ ਇਸ ਇਸ਼ੂ ਦੇ ਉੱਤੇ।
ਨਾਗਰ ਸਾਹਿਬ, ਇਹਦੇ ਵਿੱਚ ਨਾ ਇੱਕ ਹੋਰ ਪੱਖ ਆ ਜਿਹੜਾ ਨਾ ਮੇਰਾ, ਜਿਹੜੇ ਲੋਕ ਇਸ ਵੇਲੇ ਇਹਦੇ ਵੱਲ ਗੌਰ ਨਹੀਂ ਕਰਦੇ। ਦੇਖੋ, ਜਥੇਦਾਰ ਆਉਂਦੇ ਤੇ ਜਾਂਦੇ ਰਹਿੰਦੇ ਆ। ਆਪਾਂ ਨੂੰ ਜਿੰਨੇ ਵੀ ਸਾਡੇ ਭੈਣਾਂ ਵੀਰ ਇਸ ਵੇਲੇ ਪ੍ਰੋਗਰਾਮ ਨਾਲ ਜੁੜੇ ਆ, ਉਹਨਾਂ ਨੂੰ ਮੇਰਾ ਖਿਆਲ ਵੀ ਪੰਜ ਸੱਤ ਜਥੇਦਾਰਾਂ ਦੇ ਨਾਂ ਚੇਤੇ ਹੋਣੇ ਹੁਣ ਤੱਕ। ਪੰਜ ਸੱਤ ਹੀ ਆਪਾਂ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨਾਂ ਦੇ ਨਾਂ ਚੇਤੇ ਹੁੰਦੇ ਆ, ਪੰਜ ਸੱਤ ਹੀ ਸਾਨੂੰ ਕੋਈ ਹੋਰ ਪੁਰਾਣੇ ਵੇਲੇ ਦੇ ਮੁੱਖ ਮੰਤਰੀ ਚੇਤੇ ਹੁੰਦੇ ਆ। ਪਰ ਗੱਲ ਵੀ ਜਥੇਦਾਰ ਆਉਂਦੇ ਰਹਿੰਦੇ ਜਾਂਦੇ ਰਹਿੰਦੇ ਆ, ਪ੍ਰਧਾਨ ਬਣਦੇ ਰਹਿੰਦੇ ਲਹਿੰਦੇ ਰਹਿੰਦੇ ਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਆਉਂਦੇ ਜਾਂਦੇ ਰਹਿੰਦੇ ਆ, ਸਰਕਾਰਾਂ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਜਿਹੜਾ ਭਰੋਸਾ ਜਾਂਦਾ ਨਾ, ਉਹ ਭਰੋਸਾ ਨਹੀਂ ਮੁੜ ਕੇ ਆਉਂਦਾ ਛੇਤੀ। ਤੇ ਇਸ ਵੇਲੇ ਜਿਹੜੀਆਂ ਪੰਥਕ ਸ਼ਖਸੀਅਤਾਂ ਖੁਦ ਨੂੰ ਕਹਿਣਗੀਆਂ, ਭਾਵੇਂ ਉਹ ਵਿਰੋਧ ਕਰਨ ਵਾਲੀਆਂ ਤੇ ਭਾਵੇਂ ਕੋਈ ਹੋਰ ਆ, ਜਿਵੇਂ ਨੰਗੇ ਚਿੱਟੇ ਹੋ ਕੇ ਲੜਾਈ ਲੜ ਰਹੀਆਂ। ਮੈਂ ਗੁਸਤਾਖੀ ਲਈ ਮਾਫੀ ਜਿਹੜੀ ਅੱਜ ਮੈਂ ਹੁਣ ਗੱਲ ਕਹਿਣ ਲੱਗਾ, ਦੋ ਪੰਥਕ ਆਗੂਆਂ ਦੀ ਮੈਂ ਲੜਾਈ ਸੁਣੀ ਅੱਜ, ਉਹ ਕਛਹਿਰਿਆਂ ਤੱਕ ਪਹੁੰਚੇ ਹੋਏ ਆ। ਇੱਕ ਜਣਾ ਦੂਜੇ ਨੂੰ ਕਹਿੰਦਾ ਇਹ ਤਾਂ ਕਛਹਿਰਾ ਪਹਿਨਦਾ ਹੀ ਨਹੀਂ, ਇਹ ਤਾਂ ਅੰਡਰਵੀਅਰ ਪਹਿਨਦਾ, ਇੱਕ ਨੇ ਪੱਗ ਦੇ ਵਿੱਚ ਸਿਰ ਫਸਾਇਆ ਇਹਨੇ। ਸੋ ਐਦਾਂ ਦੀਆਂ ਗੱਲਾਂ ਕਰ ਕਰਕੇ ਅਸੀਂ ਦੁਨੀਆ ਭਰ ਦੇ ਵਿੱਚ ਸੁਨੇਹਾ ਕੀ ਦਿੰਨੇ ਆਪਦਾ, ਇਹਦੇ ਵੱਲ ਗੌਰ ਕਰਨ ਦੀ ਲੋੜ ਆ ਜੀ।
ਓਹੋ। ਤੇ ਉਧਰ ਬਘੇਲ ਦੇ ਘਰ ਈਡੀ ਦੀ ਰੇਡ ਤੇ ਰੌਲਾ ਪੈ ਗਿਆ ਜੀ।
ਹਾਂ ਬਿਲਕੁਲ ਜੀ, ਜਿਹੜੇ ਹੈਗੇ ਨੇ ਭੁਪੇਸ਼ ਬਘੇਲ, ਜਿਹੜੇ ਕਿ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਆ, ਉਹਨਾਂ ਦੇ ਘਰ ਦੇ ਵਿੱਚ ਈਡੀ ਦੀ ਰੇਡ ਪਈ ਹੈ ਤੇ ਇਹਦੇ ਉੱਤੇ ਵਿਵਾਦ ਪੈਦਾ ਹੋ ਗਿਆ ਜੀ। ਈਡੀ ਦੇ ਅੱਜ ਇਹਨਾਂ ਨੇ ਰਾਏਪੁਰ ਵਾਲੇ ਘਰ ਦੇ ਵਿੱਚ ਛਾਪਾ ਮਾਰਿਆ ਤੇ ਇਸ ਗੱਲ ਦੇ ਉੱਤੇ ਬੜੀ ਚਰਚਾ ਚੱਲੀ ਆ, ਬੜਾ ਇਹਦਾ ਵਿਰੋਧ ਵੀ ਹੋ ਰਿਹਾ। ਤੇ ਵਿਰੋਧ ਕਰਨ ਵਾਲੇ ਭਾਈ ਇਹ ਗੱਲ ਕਹਿੰਦੇ, ਖਾਸ ਕਰਕੇ ਕਾਂਗਰਸੀ ਇਹ ਗੱਲ ਕਹਿੰਦੇ ਆ ਵੀ ਭਾਈ ਇਹ ਤਾਂ ਜ਼ਿਆਦਤੀ ਕੀਤੀ ਗਈ ਸਾਡੇ ਨਾਲ। ਉਹ ਕਹਿੰਦੇ ਵੀ ਸਾਡੇ ਨਾਲ ਧੱਕਾ ਕੀਤਾ ਗਿਆ। ਇਹ ਧੱਕਾ ਤਾਂ ਕੀਤਾ ਗਿਆ ਕਿਉਂਕਿ ਉਹ ਬਣ ਗਏ ਜੀ ਇੰਚਾਰਜ।
ਉਹ ਇੰਚਾਰਜ ਆ, ਉਹਨਾਂ ਦੇ ਵੱਲੋਂ ਇਸ ਵੇਲੇ ਕਾਂਗਰਸ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ ਜਾ ਰਿਹਾ। ਤੇ ਇਹ ਇਸ ਵੇਲੇ ਸਾਡੇ ਨਾਲ ਲੱਗਦੇ ਕਿਉਂ ਆ? ਉਹ ਤਾਂ ਲੱਗਦੇ ਵੀ ਭਾਈ ਇਹਨਾਂ ਦੀ ਕਿਤੇ ਚੜ੍ਹਤ ਨਾ ਹੋ ਜੇ। ਉਹ ਕਹਿੰਦੇ ਜੀ ਸਾਡੀ ਸਰਕਾਰ ਬਣਨ ਜਾ ਰਹੀ ਆ, ਜਿਹਦੇ ਕਰਕੇ ਸਾਡੇ ਉੱਤੇ ਮੱਚਦੇ ਅਸਲ ਦੇ ਵਿੱਚ। ਹੋਰ ਉਹ ਕਹਿੰਦੇ ਜੀ ਇਸ ਤੋਂ ਇਲਾਵਾ ਕੋਈ ਗੱਲ ਹੈ ਨਹੀਂ ਗੀ। ਸੋ ਆਹ ਗੱਲਾਂ ਬਾਤਾਂ ਭਾਈ ਹੋਈਆਂ ਤੇ ਅੱਜ ਵੈਸੇ ਸਮੁੱਚੀ ਕਾਂਗਰਸ ਨੇ ਇਸ ਗੱਲ ਦੇ ਉੱਤੇ ਵਿਰੋਧਤਾ ਪ੍ਰਗਟਾਈ ਆ। ਉਹ ਕਹਿੰਦੇ ਵੀ ਭਾਈ ਇਹਨਾਂ ਦਾ ਸੜੇਵਾਂ ਕਿੱਥੋਂ ਨਜ਼ਰ ਆਉਂਦਾ ਵੀ ਭਾਈ ਕਿਵੇਂ ਬੀਜੇਪੀ ਕਲਪੀ ਪਈ ਆ ਵੀ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਜਾਣੀ ਹੈ, ਇਹਦਾ ਝਲਕਾਰਾ ਪੈਂਦਾ ਜੀ।
ਤੇ ਉਧਰ ਐਸਜੀਪੀਸੀ ਦੀ ਅੰਤਰੰਗ ਕਮੇਟੀ ਦੀ ਫੇਰ ਮੀਟਿੰਗ ਆਉਂਦੇ ਸੋਮਵਾਰ ਸੱਦ ਲਈ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਇਹਨਾਂ ਨੇ ਗੱਲ ਕਹੀ ਹੈ ਜੀ ਕਿ ਆਉਂਦੇ ਸੋਮਵਾਰ ਨੂੰ ਅਸੀਂ ਅੰਤਰਿਮ ਕਮੇਟੀ ਦੀ ਮੀਟਿੰਗ ਆ ਜਿਹੜੀ ਉਹ ਕਰਾਂਗੇ। ਤੇ ਅੱਜ ਜਿਹੜੇ ਰਘੂਜੀਤ ਸਿੰਘ ਵਿਰਕ ਹੈਗੇ ਆ ਇਸ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ, ਉਹਨਾਂ ਨੇ ਗੱਲ ਕਹੀ ਹੈ ਜੀ ਕਿ ਅਸੀਂ ਚਾਹੁੰਦੇ ਆ ਕਿ ਵੱਧ ਤੋਂ ਵੱਧ ਪੰਥਕ ਮੁੱਦੇ ਵਿਚਾਰੇ ਜਾਣ ਤੇ ਸ਼੍ਰੋਮਣੀ ਕਮੇਟੀ ਨੇ ਕਈ ਮਹੱਤਵਪੂਰਨ ਫੈਸਲੇ ਕਰਨੇ ਆ, ਉਸ ਕਮੇਟੀ ਦੀ ਮੀਟਿੰਗ ਦੇ ਵਿੱਚ ਮਹੱਤਵਪੂਰਨ ਫੈਸਲੇ ਹੋਣਗੇ।
ਹੂੰ ਹੂੰ ਤੇ ਉਧਰ ਬਗਾਵਤ ਨੂੰ ਠੱਲ ਪਾਉਣ ਲਈ ਅਕਾਲੀ ਦਲ ਕਹਿੰਦੇ ਬੜਾ ਸਰਗਰਮ ਹੋਇਆ ਜੀ।
ਹਾਂ ਬਿਲਕੁਲ ਜੀ, ਸਰਗਰਮ ਤਾਂ ਹੋਇਆ ਵਾ ਜੀ, ਇਸ ਵੇਲੇ ਇਸ ਤਾਂ ਕੋਈ ਦੋ ਰਾਇ ਹੈ ਨਹੀਂ ਆ। ਪਰ ਗੱਲ ਇਹ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਨੇ ਵੀ ਬਗਾਵਤ ਦਾ ਝੰਡਾ ਚੱਕ ਲਿਆ ਨਾ, ਤੇ ਉਸ ਤੋਂ ਬਾਅਦ ਫਿਰ ਸਵਾਲ ਮਨ ਦੇ ਵਿੱਚ ਕਈ ਤਰ੍ਹਾਂ ਦੇ ਆਉਣ ਲੱਗ ਪਏ ਆ। ਬਿਕਰਮ ਸਿੰਘ ਮਜੀਠੀਆ ਤੇ ਕੁਝ ਕੁ ਹੋਰ ਅਕਾਲੀ ਆਗੂਆਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਦੋ ਦਿਨ ਪਹਿਲਾਂ ਕਿ ਭਾਈ ਜੋ ਕੁਝ ਇਸ ਵੇਲੇ ਅੰਤਰਿਮ ਕਮੇਟੀ ਨੇ ਫੈਸਲਾ ਕਰਕੇ ਜਥੇਦਾਰ ਲਾਏ ਆ, ਤੇ ਉਹ ਕਹਿੰਦੇ ਜੀ ਸਾਨੂੰ ਇਹ ਫੈਸਲਾ ਬਿਲਕੁਲ ਪਸੰਦ ਨਹੀਂ ਆਇਆ ਤੇ ਅਸੀਂ ਇਸ ਫੈਸਲੇ ਦੇ ਉਲਟ ਆ, ਅਸੀਂ ਜਥੇਦਾਰਾਂ ਦਾ ਸਤਿਕਾਰ ਕਰਦੇ, ਪਰ ਇਹ ਉਹਨਾਂ ਦੀ ਸਨਮਾਨ ਨੂੰ ਸੱਟ ਮਾਰਨ ਵਾਲੀ ਗੱਲ ਹੈਗੀ ਆ। ਸੋ ਉਹਨਾਂ ਨੇ ਆਹ ਗੱਲ ਕਹੀ ਆ। ਤੇ ਦੂਜੇ ਪਾਸੇ ਹੁਣ ਇਸ ਬਗਾਵਤ ਨੂੰ ਠੱਲਣ ਦੇ ਲਈ ਤੇ ਬਲਵਿੰਦਰ ਸਿੰਘ ਭੂੰਦੜ ਨੇ ਜਿਹੜੀ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਮਜੀਠੀਏ ਨੇ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰਿਆ, ਇਹਨੇ ਉਸ ਕਮੇਟੀ ਦੇ ਫੈਸਲਿਆਂ ਦੇ ਉੱਤੇ ਕਿੰਤੂ ਕੀਤੀ ਆ ਜਿਹੜੀ ਕਮੇਟੀ ਦੇ ਪਹਿਲੇ ਪ੍ਰਧਾਨ ਇਹਦੇ ਪੜਦਾਦਾ ਸੁੰਦਰ ਸਿੰਘ ਮਜੀਠੀਆ ਸੀ। ਜਿਹੜੇ ਵੇਲੇ ਸੁਖਬੀਰ ਸਿੰਘ ਬਾਦਲ ਨਾਲ ਇਹਨੂੰ ਡਟ ਕੇ ਖੜਨਾ ਚਾਹੀਦਾ ਸੀ, ਉਸ ਵੇਲੇ ਕਈ ਹੋਰਨਾਂ ਦੀ ਬੋਲੀ ਬੋਲ ਰਹੇ ਆ। ਸੋ ਅਕਾਲੀ ਦਲ ਨੇ ਗੱਲ ਕਹੀ ਵੀ ਜਿਹੜੇ ਆਹ ਕੁਝ ਕਰਦੇ ਆ, ਜਿਹੜੇ ਕਿ ਸਾਡੇ ਫੈਸਲਿਆਂ ਤੇ ਕਿੰਤੂ ਕਰਦੇ ਆ, ਇਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਜਾਣਗੇ। ਸੋ ਬਗਾਵਤ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਠੱਲ ਪੈ ਜਾਏਗੀ?
ਲੱਗਦਾ ਤਾਂ ਨਹੀਂ ਜੀ। ਵੇਖੋ ਮੈਨੂੰ ਤਾਂ ਹੁਣ ਮੇਰਾ ਅੱਜ ਇੱਕ ਦੋਸਤ ਆ, ਮੈਨੂੰ ਕਹਿੰਦਾ ਜੀ ਕਿ ਮੈਨੂੰ ਨਾ ਅਕਾਲੀ ਦਲ ਦੇ ਵਿੱਚ ਫਲਾਣਾ ਰੁਤਬਾ ਦਿੰਦੇ ਆ। ਮੈਂ ਕਿਹਾ ਸੱਤ ਅੱਠ ਬੰਦੇ ਹੀ ਰਹਿ ਗਏ, ਹੁਣ ਜਿਹੜਾ ਮਰਜ਼ੀ ਲੈ ਲਾ।
ਉਧਰ ਇੱਕ ਖਬਰ ਆ ਰਹੀ ਹੈ ਜੀ ਕਿ ਭ੍ਰਿਸ਼ਟ ਅਫਸਰਾਂ ਨੇ ਮਹਾਰਾਣੀ ਜਿੰਦਾਂ ਦਾ ਕਿਲ੍ਹਾ ਹੀ ਵੇਚ ਦਿੱਤਾ ਜੀ।
ਹਾਂ ਬਿਲਕੁਲ ਜੀ, ਇਹ ਖਬਰ ਬਹੁਤ ਹੈਰਾਨੀ ਵਾਲੀ ਵੀ ਹੈ ਤੇ ਦੁਖਦਾਈ ਵੀ ਹੈ। ਇਹ ਭ੍ਰਿਸ਼ਟ ਅਫਸਰ ਆ ਜਿਹੜੇ, ਉਹਨਾਂ ਨੇ ਮਹਾਰਾਣੀ ਜਿੰਦਾ ਦਾ ਕਿਲ੍ਹਾ ਹੀ ਵੇਚਤਾ। ਤੁਸੀਂ ਦੇਖੋ ਵੀ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦੀ ਇਸ ਤੋਂ ਵੱਡੀ ਮਿਸਾਲ ਕਿਹੜੀ ਹੋ ਸਕਦੀ ਆ, ਤੇ ਇਹਦਾ ਹੁਣ ਤੱਕ ਪਤਾ ਹੀ ਨਹੀਂ ਲੱਗਿਆ ਕਿਸੇ ਨੂੰ।
ਚਲੋ ਹੁਣ ਤਾਂ ਸਰਕਾਰ ਕਹਿੰਦੀ ਤਹਿਸੀਲਦਾਰ ਬਦਲਤੇ, ਤਹਿਸੀਲਦਾਰ ਕੱਢਤੇ, ਆਹ ਵੀ ਕਰਤਾ, ਉਹ ਵੀ ਕਰਤਾ, ਐਵੇਂ ਕਰਤਾ, ਪਰ ਇਹ ਗੱਲ ਨਵੀਂ ਨਹੀਂ, ਇਹ ਕਈ ਦਹਾਕਿਆਂ ਤੋਂ ਗੱਲ ਲੁਕੀ ਰਹੀ ਹੈ। ਜਾਣਕਾਰੀ ਦੇ ਮੁਤਾਬਕ ਅੰਮ੍ਰਿਤਸਰ ਦੇ ਬੱਸ ਅੱਡੇ ਦੇ ਸਾਹਮਣੇ ਹੁਸੈਨਪੁਰਾ ਚੌਕ ਦੇ ਇਲਾਕੇ 'ਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਪਤਨੀ ਮਹਾਰਾਣੀ ਜਿੰਦਾ ਦੇ ਵਿਰਾਸਤੀ ਕਿਲੇ ਨੂੰ ਭ੍ਰਿਸ਼ਟ ਅਫਸਰਾਂ ਨੇ ਪ੍ਰਾਈਵੇਟ ਲੋਕਾਂ ਦੇ ਕੋਲੇ ਵੇਚਤਾ। ਉੱਨੀ ਸੌ ਸੱਤਰ ਦੇ ਕਰੀਬ ਇਸ ਕਿਲੇ ਦੀ ਕਨਵੈਨਸ਼ਨ ਡੀਡ ਤਿਆਰ ਕਰਵਾਈ ਗਈ ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਅੱਗੇ ਤੋਂ ਅੱਗੇ ਇਸ ਕਿਲੇ ਦੀਆਂ ਜ਼ਮੀਨਾਂ ਦੇ ਨਾਲ ਸੰਬੰਧਿਤ ਇੰਤਕਾਲ ਵੀ ਹੁੰਦੇ ਗਏ ਤੇ ਪਚਵੰਜਾ ਸਾਲ ਤੋਂ ਕਿਸੇ ਅਧਿਕਾਰੀ ਜਾਂ ਨੇਤਾ ਦੇ ਵੱਲੋਂ ਇਹਦਾ ਖਿਆਲ ਹੀ ਨਹੀਂ ਕੀਤਾ ਗਿਆ। ਜਿਹੜੀ ਹੁੰਦੀ ਨਾ ਐਚ ਆਰ ਸੀ ਬ੍ਰਾਂਚ, ਉਹਦੇ ਪੰਨਾ ਨੰਬਰ ਚਾਰ ਸੌ ਅਠਾਹਠ ਦੇ ਅਗਲੇ ਪੰਨੇ ਪਾੜ ਦਿੱਤੇ ਗਏ ਆ ਤਾਂ ਜੋ ਕਿਸੇ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਹੋਵੇ ਹੀ ਨਾ, ਤੇ ਸਰਕਾਰ ਦੇ ਕੋਲੇ ਵੀ ਕੋਈ ਰਿਕਾਰਡ ਹੈ ਨਹੀਂ ਵੀ ਭਾਈ ਇਹ ਗੱਲ ਕੀ ਤੋਂ ਕੀ ਬਣ ਗਈ ਹੈ ਜੀ।
ਓਹੋ, ਤੇ ਉਧਰ ਏਅਰ ਇੰਡੀਆ ਦੀ ਇੱਕ ਫਲਾਈਟ ਮੁੜੀ ਹੈ ਜੀ, ਕਹਿੰਦੇ ਉਹਦੇ ਵਿੱਚ ਬੰਬ ਦੀ ਧਮਕੀ ਆ ਗਈ ਸੀ।
ਹਾਂ ਬਿਲਕੁਲ ਜੀ ਬਿਲਕੁਲ, ਏਅਰ ਇੰਡੀਆ ਦੇ ਬਾਰੇ ਸੁੱਖ ਦੀ ਖਬਰ ਤਾਂ ਘੱਟ ਹੀ ਆਉਂਦੀ ਹੁੰਦੀ ਵੈਸੇ, ਪਰ ਇਹ ਵੀ ਨਵੀਂ ਖਬਰ ਆਈ ਹੈ ਜੀ ਕਿ ਮੁੰਬਈ ਤੋਂ ਨਿਊਯਾਰਕ ਜਾ ਰਹੀ ਸੀ ਤੇ ਇਹਨਾਂ ਨੂੰ ਰਾਹ ਦੇ ਵਿੱਚ ਪਤਾ ਲੱਗਾ ਜੀ ਕਿ ਇੱਥੇ ਜਿਹੜਾ ਬਾਥਰੂਮ ਆ ਉਹਦੇ ਵਿੱਚ ਕਿਸੇ ਨੇ ਨੋਟਿਸ ਲਿਖ ਕੇ ਚਿਪਕਾਇਆ ਹੋਇਆ ਵੀ ਭਾਈ ਇਹਦੇ ਵਿੱਚ ਬੰਬ ਆ। ਫਿਰ ਉਸ ਤੋਂ ਬਾਅਦ ਤਿੰਨ ਸੌ ਵੀਹ ਸਵਾਰੀਆਂ ਨਾਲ ਭਰਿਆ ਹੋਇਆ ਜਿਹੜਾ ਜਹਾਜ਼ ਆ ਤੇ ਰਾਹ ਦੇ ਵਿੱਚੋਂ ਮੁੜ ਕੇ ਆਇਆ ਜੀ, ਇਹਨਾਂ ਨੇ ਮੁੰਬਈ ਦੇ ਹਵਾਈ ਅੱਡੇ ਦੇ ਉੱਤੇ ਫਿਰ ਉਤਾਰ ਲਿਆ ਤੇ ਭਾਈ ਵੇਖਦੇ ਆ ਵੀ ਹੁਣ ਕੀ ਵਿੱਚੋਂ ਨਿਕਲਦਾ, ਪਰ ਕਹਿੰਦੇ ਜਿਹੜੇ ਯਾਤਰੀ ਆ ਇਹਨਾਂ ਦੇ ਲਈ ਤਾਂ ਰੋਟੀ ਪਾਣੀ ਦਾ ਪ੍ਰਬੰਧ ਕਰ ਦਿੱਤਾ ਗਿਆ ਸੀ ਤੇ ਜਿਹੜੇ ਉੱਥੇ ਸੁਰੱਖਿਆ ਅਧਿਕਾਰੀ ਆ ਤੇ ਕਹਿੰਦੇ ਵੀ ਭਾਈ ਵਿਚਲੀ ਕੱਲੀ ਕੱਲੀ ਚੀਜ਼ ਦੀ ਛਾਣਬੀਣ ਕਰ ਰਹੇ।
ਹੂੰ ਹੂੰ ਬਿਕਰਮ ਸਿੰਘ ਮਜੀਠੀਆ ਦੀ ਟਹਿਣਾ ਜੀ ਜਿਹੜੀ ਬਗਾਵਤ ਹੈ, ਕੀ ਵਾਕਈ ਉਹ ਬਗਾਵਤ ਹੈ ਕਿ ਇੱਕ ਕੋਈ ਉਹਨਾਂ ਨੇ ਚਿੰਤਾ ਹੀ ਪ੍ਰਗਟ ਕੀਤੀ ਹੈ? ਕਿਵੇਂ ਦੇਖਦੇ ਆ ਲੋਕ ਇਸ ਨੂੰ?
ਦੇਖੋ ਜੀ, ਇਹਦੇ ਵਿੱਚ ਤਾਂ ਕੋਈ ਦੋ ਰਾਏ ਹੈ ਨਹੀਂ। ਹੋ ਸਕਦਾ ਕਿਸੇ ਅਕਾਲੀ ਦਲ ਦੇ ਸ਼ੁਭ ਚਿੰਤਕ ਨੂੰ ਮੇਰੀ ਗੱਲ ਚੰਗੀ ਨਾ ਲੱਗੇ, ਪਰ ਅਸਲ ਤਾਂ ਗੱਲ ਇਹ ਜੀ ਕਿ ਪਰਿਵਾਰਕ ਰੌਲਾ ਰੱਪਾ ਵੀ ਹੈਗਾ। ਚਲੋ ਹਰ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਅਸੀਂ ਇਹਦੇ ਤੇ ਕੋਈ ਟਿੱਪਣੀ ਨਹੀਂ ਬਾਹਲੀ ਕਰਦਾ ਮੈਂ, ਪਰ ਇਹ ਤਾਂ ਗੱਲ ਆਪਾਂ ਜਾਣਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਦੇ ਵਿਚਾਰਧਾਰਕ ਮਤਭੇਦਾਂ ਦੇ ਚਰਚੇ ਸਮੇਂ-ਸਮੇਂ ਦੇ ਉੱਤੇ ਉਜਾਗਰ ਹੁੰਦੇ ਰਹਿੰਦੇ ਆ। ਤੇ ਗੱਲ ਇਹ ਜੀ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਦਾ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕੱਦ ਵੱਡਾ ਵੀ, ਇਹਦੇ 'ਚ ਕੋਈ ਦੋ ਰਾਏ ਹੈ ਨਹੀਂ। ਪਿਛਲੇ ਕੁਝ ਕੁ ਸਮੇਂ ਦੇ ਵਿੱਚ ਘੇਰਾ ਪਾਉਣ ਵਾਲਿਆਂ ਦੇ ਵਿੱਚ ਉਹੀ ਆ, ਸਭ ਤੋਂ ਵੱਧ ਘੇਰਾ ਪਾਉਣ ਵਾਲਿਆਂ ਦੇ ਵਿੱਚ ਉਹੀ ਆ। ਪਰ ਗੱਲ ਇੱਥੇ ਆ ਕੇ ਮੁੱਕਦੀ ਆ ਵੀ ਜਿਸ ਤਰੀਕੇ ਦੇ ਹਾਲਾਤ ਬਣੇ ਆ, ਜੋ ਕੁਝ ਇਸ ਵੇਲੇ ਚੱਲ ਰਿਹਾ, ਉਹਦੇ ਪਿੱਛੇ ਹੁਣ ਅਕਾਲੀ ਦਲ ਦੇ ਕੁਝ ਕੁ ਨੇਤਾ ਇਹ ਗੱਲ ਕਹਿੰਦੇ ਵੀ ਭਾਈ ਬੀਜੇਪੀ ਚੱਕ ਰਹੀ ਹੈ ਮਜੀਠੀਆ ਹੋਰਾਂ ਨੂੰ, ਉਹ ਕਹਿੰਦੀ ਵੀ ਕੰਮ ਖਿੱਚ ਕੇ ਰੱਖੋ। ਸੱਚਾਈ ਪਤਾ ਨਹੀਂ ਕੀ ਆ, ਪਰ ਗੱਲ ਇਹ ਆ ਵੀ ਸੌ ਹੱਥ ਰੱਸਾ ਸਿਰੇ ਤੇ ਗੰਢ, ਵੀ ਜੇ ਮਜੀਠੀਆ ਵੀ ਪਰੇ ਹੋ ਗਿਆ ਤੇ ਫਿਰ ਅਕਾਲੀ ਦਲ ਦੇ ਵਿੱਚ ਬਚਦਾ ਕੁਝ ਨਹੀਂਗਾ। ਤੇ ਜਿਵੇਂ ਬਲਵਿੰਦਰ ਸਿੰਘ ਭੂੰਦੜ ਨੇ ਤਿੱਖੇ ਤੇਵਰ ਅਪਣਾਏ ਆ, ਉਸ ਤੋਂ ਬਾਅਦ ਲੱਗਦਾ ਨਹੀਂ ਕਿ ਮਜੀਠੀਆ ਹੋਰੀ ਜਿਹੜੇ ਉਹਨਾਂ ਨੇ ਸਿਰਫ ਆਪਦੇ ਜਜ਼ਬਾਤ ਪੇਸ਼ ਕੀਤੇ ਆ, ਕੁਝ ਨਾ ਕੁਝ ਉਹਨਾਂ ਨੂੰ ਵੀ ਵਿੱਚੋਂ ਲੱਭਿਆ ਹੋਣਾ ਜੀ।
ਹੂੰ ਹੂੰ ਤੇ ਮੌਸਮ ਦਾ ਕੀ ਹਾਲ ਚਾਲ ਹੈ ਜੀ?
ਮੌਸਮ ਪੰਜਾਬ ਦਾ ਠੀਕ ਹੈ ਜੀ। ਪੰਜਾਬ ਦੇ ਵਿੱਚ ਅੱਜ ਦਿਨ ਦੇ ਵੇਲੇ ਧੁੱਪ ਨਿਕਲੀ ਆ, ਪਰ ਮੌਸਮ ਵਿਭਾਗ ਨੇ ਕਿਹਾ ਜੀ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਹੈਗੀ ਹੈ ਜੀ।
ਜੀ ਬਹੁਤ ਬਹੁਤ ਧੰਨਵਾਦ ਟਹਿਣਾ ਜੀ ਖਬਰਾਂ ਦੀ ਸਾਂਝ ਲਈ, ਤੇ ਕੱਲ੍ਹ ਫੇਰ ਗੱਲ ਕਰਾਂਗੇ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।